ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪੋਸਟ ਜਿਹੜੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ ਪਾਈ ਹੋਈ ਪੜ੍ਹੀ। ਪੋਸਟ ਪੜ੍ਹਨ ਸਾਰ ਮੈਂ ਘੱਟੋ ਘੱਟ ਪੱਚੀ ਤੀਹ ਅਕਾਲੀਆਂ ਨੂੰ ਫੋਨ ਕੀਤਾ, ਜਿਹੜੇ ਬਾਦਲ ਬਾਦਲ ਤਕੜੀ ਤਕੜੀ ਕਰਦੇ ਫਿਰਦੇ ਨੇ। ਮੈਂ ਕਿਹਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਕੋਈ ਨਸ਼ਾ ਪਤਾ ਤਾਂ ਨਹੀਂ ਕਰਦੀ? ਕਹਿੰਦੇ ਤੁਹਾਨੂੰ ਕੀ ਪਤਾ? ਚਲੋ ਪਤਾ ਕੀ ਹੈ, ਇਹ ਵੀਡੀਓ ਦੇ ਵਿੱਚ ਸੁਣ ਲਿਓ ਪੂਰਾ ਵੀ ਮੈਂ ਕਿਉਂ ਕਿਹਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਕੋਈ ਚਿੱਟਾ, ਕੋਈ ਉਹ ਜਿਹੜੀ ਮਹਿੰਗੀ ਡਰੱਗ ਹੁੰਦੀ ਹੈ ਜਿਹੜਾ ਉਹ ਅੰਮ੍ਰਿਤਪਾਲ ਦਾ ਭਰਾ ਹੈਪੀ ਲਾਉਂਦਾ ਸੀ, ਗੱਡੀ ਵਿੱਚ ਫੜਿਆ ਗਿਆ ਸੀ, ਕੀ ਉਹ ਉਦਾਂ ਦਾ ਨਸ਼ਾ ਕਰਦੀ ਹੋਵੇ? ਪਤਾ ਕੋਈ ਨਹੀਂ। ਪਤਾ ਕੀ ਲਿਖਿਆ? ਕਹਿੰਦੀ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਉਦੋਂ ਪ੍ਰਧਾਨ ਮੰਤਰੀ ਯਾਨੀ ਕਿ ਨਰਿੰਦਰ ਮੋਦੀ ਜੀ ਪੈਰੀ ਹੱਥ ਲਾਉਂਦੇ ਸੀ ਉਹਨਾਂ ਦੇ। ਪੈਰੀ ਹੱਥ ਕਿਉਂ ਲਾਉਂਦੇ ਸੀ ਉਹ? ਕੀ ਰੱਬ ਮੰਨ ਕੇ ਲਾਉਂਦੇ ਸੀ? ਜਿੰਨਾ ਚਿਰ ਵੱਡਾ ਬਾਦਲ ਰਿਹਾ ਨਾ, ਰਾਜ ਕੀਤਾ, ਓਨਾ ਚਿਰ ਜੁੱਤੀਆਂ 'ਚ ਬਹਿ ਕੇ ਰਾਜ ਕੀਤਾ। ਪਤਾ ਤੁਹਾਨੂੰ ਇਸ ਗੱਲ ਦਾ? ਉਮਰ ਵੱਡੀ ਸੀ, ਅਗਲੇ ਨੇ ਜਦੋਂ ਪੰਜਾਬ ਆਉਣਾ ਜਾਂ ਕੋਈ ਇਦਾਂ ਦੀ ਵੀਡੀਓ ਵਾਇਰਲ ਕਰਨੀ, ਪੂਰੀ ਕੌਮ ਦੀਆਂ ਵੋਟਾਂ ਲੈਣ ਵਾਸਤੇ ਅਗਲੇ ਇਹ ਝੁਕ ਜਾਂਦੇ ਨੇ, ਪੈਰੀ ਹੱਥ ਲਾ ਦਿੰਦੇ ਨੇ। ਹੋਰ ਕੀ ਰੱਬ ਸਮਝ ਕੇ ਲਾਇਆ ਸੀ? ਅੱਛਾ, ਅਖੇ ਅੱਜ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਕਿ ਕੇਜਰੀਵਾਲ ਦੇ ਪੈਰੀ ਹੱਥ ਲਾਉਂਦਾ। ਭਗਵੰਤ ਮਾਨ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜਿਹੜੀ ਝੋਨਾ ਪਰਾਲੀ ਕਹਿੰਦੀ ਹੁੰਦੀ ਹੈ। ਅੱਛਾ, ਇਹ ਬੀਬਾ ਨੂੰ ਪੁੱਛੋ ਵੀ ਬੀਬਾ, ਚਲੋ ਉਹ ਤਾਂ ਵਡੇਰੀ ਉਮਰ ਦੇ ਹੈਗੇ ਨੇ ਕੁਝ ਮਾਇਨੇ, ਜੇ ਬਾਦਲ ਸਾਹਿਬ ਦੇ ਮੋਦੀ ਸਾਹਿਬ ਪੈਰੀ ਹੱਥ ਲਾਉਂਦੇ ਸੀ, ਘੱਟੋ ਘੱਟ ਮੇਰੇ ਹਿਸਾਬ ਨਾਲ ਵੀਹ ਸਾਲ ਬਾਦਲ ਸਾਹਿਬ ਵੱਡੇ ਨੇ, ਵੱਧ ਵੀ ਹੋ ਸਕਦੇ, ਤਾਂ ਪੈਰੀ ਹੱਥ ਲਾਉਂਦੇ ਸੀ। ਤੇ ਕੇਜਰੀਵਾਲ ਸਾਹਿਬ ਵੀ ਭਗਵੰਤ ਮਾਨ ਨਾਲੋਂ ਵੱਡੇ ਆ, ਪੈਰੀ ਹੱਥ ਲਾ ਦਿੱਤੇ, ਕੋਈ ਵੱਡੀ ਗੱਲ ਨਹੀਂ। ਪਰ ਜਦੋਂ ਤੁਸੀਂ ਬਲਾਤਕਾਰੀ ਸਰਸੇ ਵਾਲੇ ਦੇ ਪੈਰਾਂ ਵਿੱਚ ਜਾ ਕੇ ਬੈਠੇ ਸੀ, ਉਹ ਤੁਹਾਡਾ ਕੀ ਲੱਗਦਾ ਸੀ? ਵੱਡੇ ਬਾਦਲ ਨੇ ਪੈਰੀ ਹੱਥ ਵੀ ਲਾਏ ਨੇ, ਤੂੰ ਵੀ ਲਾਏ ਨੇ, ਤੇਰੇ ਘਰ ਵਾਲੇ ਸੁੱਖੇ ਗੱਪੀ ਨੇ ਵੀ ਲਾਏ ਨੇ। ਉੱਥੇ ਕੀ ਸੰਬੰਧ ਸੀ ਤੁਹਾਡਾ? ਕਿੰਨੀ ਕੁ ਨੇੜਤਾ ਸੀ? ਜਦੋਂ ਸਰਸੇ ਵਾਲਾ ਦਾੜ੍ਹੀ ਕਾਲੀ ਕਰੀ ਖੜਾ ਤੇ ਬੀਬਾ ਇਦਾਂ ਕਰਦੀ ਹੈ ਤੂੰ ਦੋ ਉਂਗਲਾਂ, ਕਾਹਦੀ ਖੁਸ਼ੀ ਸੀ ਉੱਥੇ? ਜਿੱਤ ਕਿਹਦੀ ਹੋਈ ਸੀ? ਤੁਹਾਡੀ ਹੋਈ ਸੀ, ਸਰਸੇ ਵਾਲੇ ਸਾਹਿਬ ਦੀ ਹੋਈ ਸੀ?
ਤੇ ਫਿਰ ਜਿਹੜਾ ਆਸ਼ੂਤੋਸ਼ ਸੀ, ਜਿਹੜਾ ਹੁਣ ਫਰੀਜ਼ ਕੀਤਾ ਪਿਆ, ਉਹਦੇ ਚਰਨਾਂ ਵਿੱਚ ਵੀ ਬੈਠੇ ਹੋ, ਪੈਰਾਂ ਵਿੱਚ, ਖੁਰੜਿਆਂ ਵਿੱਚ ਕਹੀਏ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡੇ? ਜਦੋਂ ਰਾਧਾ ਸੁਆਮੀਆਂ ਦੇ, ਬਿਆਸ ਵਾਲਿਆਂ ਦੇ ਡੇਰੇ ਵਿੱਚ ਜਾਂਦੇ ਹੋ, ਉਦੋਂ ਵੀ ਤੁਹਾਡੀਆਂ ਵੀਡੀਓ ਪਈਆਂ ਨੇ, ਫੋਟੋਆਂ ਪਈਆਂ ਨੇ ਵਾਇਰਲ ਹੋਈਆਂ, ਉਦੋਂ ਕੀ ਸੰਬੰਧ ਸੀ ਤੁਹਾਡੇ? ਤੁਸੀਂ ਉਹਨਾਂ ਦੇ ਪੈਰੀਂ ਹੱਥ ਲਾਏ ਹੈ, ਉਹ ਤੁਹਾਨੂੰ ਚੇਤੇ ਨਹੀਂ ਆਇਆ। ਇੱਕ ਨੀਲੀਆਂ ਪੱਗਾਂ ਵਾਲਿਆਂ ਨੂੰ ਬੇਨਤੀ ਹੈ, ਜੇ ਕਿਤੇ ਥੋੜੀ ਬਹੁਤੀ ਗੌਰ ਕਰ ਲਿਆ ਕਰੋ ਵੀ ਮਾੜੀ ਮੋਟੀ ਸ਼ਾਖ ਇੱਜ਼ਤ ਬਚਾਉਣੀ ਹੈ ਤਾਂ ਜੇ ਤੁਹਾਡੀ ਗੱਲ ਗੁੱਲ ਮੰਨਦੇ ਨੇ, ਇਹ ਬੀਬਾ ਜੀ ਨੂੰ, ਸੁੱਖੇ ਅਮਲੀ ਨੂੰ ਮਾੜਾ ਮੋਟਾ ਸਮਝਾ ਦਿਆ ਕਰੋ ਵੀ ਰਾਜਨੀਤੀ ਕਰੋ, ਜ਼ਿੰਮੇਵਾਰੀ ਵਾਲੇ ਬਿਆਨ ਦਿਓ। ਭਗਵੰਤ ਮਾਨ ਦੇ ਪਿੱਛੇ ਪੈ ਕੇ ਕੀ ਕਰੋਗੇ? ਉਹਦੇ ਨਾਲ ਤਾਂ ਤੁਹਾਡਾ ਕੋਈ ਰੌਲਾ ਹੀ ਨਹੀਂ ਚਾਹੀਦਾ। ਤੁਸੀਂ ਥੋੜਾ ਉਹਨੂੰ ਮੁੱਖ ਮੰਤਰੀ ਦੀ ਕੁਰਸੀ ਦਿੱਤੀ ਹੈ, ਲੋਕਾਂ ਨੇ ਜਿਤਾਇਆ, ਲੋਕ ਗਾਹਾਂ ਨੂੰ ਜਿਤਾ ਦੇਣਗੇ। ਜੇ ਇਦਾਂ ਹੀ ਤੁਹਾਡਾ ਪਿੱਟ ਸਿਆਪਾ, ਬੇਤੁਕੀਆਂ ਗੱਲਾਂ, ਜਿਹਦਾ ਕੋਈ ਮੂੰਹ ਨਹੀਂ ਸਿਰ ਨਹੀਂ, ਇਦਾਂ ਦੀ ਸਟੇਟਮੈਂਟ ਦਿੰਦੇ ਰਹੇ ਤਾਂ ਸਤਾਈ ਦੇ ਵਿੱਚ ਮੈਂ ਮੈਨੂੰ ਲੱਗਦਾ ਵੀ ਕਿਤੇ ਜੁੱਤੀਆਂ ਨਾ ਪੈਣ ਤੁਹਾਡੇ। ਇਹ ਬੀਬਾ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਹੈ ਜੀ। ਇਹ ਗੱਲ ਵੈਸੇ ਤਾਂ ਬਹੁਤ ਛੋਟੀ ਲੱਗਦੀ ਹੈ, ਪਰ ਆਪਣਾ ਲੈਵਲ ਜ਼ਰੂਰ ਦੇਖਿਆ ਕਰੋ ਵੀ ਗੱਲ ਕੀ ਕਰਨ ਲੱਗੇ ਅਸੀਂ। ਅੱਛਾ, ਇੱਕ ਹੋਰ ਬੇਨਤੀ ਕਰਨੀ ਹੈ, ਜੇ ਥੋੜੀ ਬਹੁਤੀ ਖਾਨੇ 'ਚ, ਖੋਪੜ 'ਚ ਗੱਲ ਪੈ ਜੇ ਤਾਂ ਵੀ ਹੁਣ ਤੱਕ ਜਿੰਨੇ ਬਾਬਿਆਂ ਕੋਲੇ ਤੁਸੀਂ ਜਾ ਚੁੱਕੇ ਹੋ, ਗਏ ਹੋ ਪਹਿਲਾਂ, ਉਹਨਾਂ ਨਾਲ ਤੁਹਾਡੇ ਰਿਸ਼ਤੇ ਕੀ ਸੀ, ਤੁਹਾਡੇ ਸੰਬੰਧ ਕੀ ਸੀ? ਮੈਂ ਉੱਧਰ ਨਹੀਂ ਜਾਣਾ ਕਿਉਂਕਿ ਫਿਰ ਵੀਡੀਓ ਤੋੜ ਮਰੋੜ ਕੇ ਲੋਕਾਂ ਨੇ ਪਾਉਣੀ ਹੁੰਦੀ ਹੈ। ਮੈਂ ਸਿਰਫ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਪੰਜਾਬ ਦੇ ਜ਼ਿੰਮੇਵਾਰ ਲੀਡਰ ਹਲੇ ਤੱਕ ਬਣੇ ਨਹੀਂ, ਬਣਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਬਣਨਾ ਨਹੀਂ। ਇਦਾਂ ਲੋਕਾਂ ਨੂੰ ਬੇਵਕੂਫ ਬਣਾਓਗੇ। ਭਗਵੰਤ ਮਾਨ, ਭਗਵੰਤ ਮਾਨ, ਨਾ ਬੱਬੇ ਦਾ ਪਤਾ, ਨਾ ਘੱਗੇ ਦਾ ਪਤਾ, ਨਾ ਭੱਬੇ ਦਾ ਪਤਾ। ਪਤਾ ਕੀ ਹੈ ਤੁਹਾਨੂੰ? ਨਾ ਚੱਚੇ ਦਾ ਪਤਾ, ਨਾ ਝੱਜੇ ਦਾ ਪਤਾ। ਝੋਨੇ ਦੀ ਥਾਂ ਤੇ ਚੋਨਾ ਬੋਲਣਾ, ਪਰਾਲੀ ਦੀ ਥਾਂ ਤੇ ਪਰਾਨੀ, ਪਤਾ ਨਹੀਂ ਕੀ ਕੁਛ ਬੋਲਣਾ। ਕੀ ਕਹੀਏ ਤੁਹਾਨੂੰ? ਥੋੜੀ ਬਹੁਤੀ ਪੰਜਾਬੀ ਤਾਂ ਸਿੱਖ ਲਓ।
ਜਦੋਂ ਫਤਿਹ ਬੁਲਾਉਂਦੇ ਹੋ, ਉਦੋਂ ਲੋਕ ਤੁਹਾਡੇ ਸਾਹਮਣੇ ਕਈ ਵਾਰੀ ਪ੍ਰੋਫੈਸਰ ਪੰਜਾਬੀ ਦੇ ਖੜੇ ਹੁੰਦੇ ਆ। ਚਲੋ, ਇਹ ਜਿਹੜੀ ਪੋਸਟ ਪਾਈ ਹੈ ਨਾ ਬੀਬਾ ਹਰਸਿਮਰਤ ਕੌਰ ਬਾਦਲ ਨੇ, ਇਹ ਪੋਸਟ ਨੂੰ ਵਾਇਰਲ ਕਰਨ ਵਾਲਾ ਇੱਕ ਚੈਨਲ ਹੈ ਤੇ ਫਿਰ ਉਹ ਨਾਂ ਕਾਹਨੂੰ ਲੈਣਾ, ਫਿਰ ਚਲੂਣੇ ਲੜਨਗੇ। ਮਤਲਬ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਵੀ ਜਦੋਂ ਅਸੀਂ ਜੁੱਤੀਆਂ ਵਿੱਚ ਬਹਿੰਦੇ ਸੀ ਨਾ, ਉਦੋਂ ਅਸੀਂ ਸ਼ਰਮ ਵਾਲੀ ਜਿਹੜੀ ਲੋਈ ਆ ਉਹ ਲਾਹ ਕੇ ਰੱਖੀ ਹੋਈ ਸੀ। ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ ਵੀ ਸ਼ਰਮ ਵਾਲੀ ਲੋਈ ਅਸੀਂ ਲਾਹ ਕੇ ਰੱਖੀ ਹੋਈ ਸੀ। ਹੁਣ ਜਿਹੜੀ ਵੀ ਗੁੱਭ ਗੁਭਾਟ ਹੁੰਦੀ ਆ ਨਾ, ਤੇ ਉਹ ਸਾਰੀ ਦੀ ਸਾਰੀ ਕਿਹਦੇ ਨਾਲ ਕੱਢਣਗੇ? ਭਗਵੰਤ ਮਾਨ। ਤੁਸੀਂ ਆਪ ਹੀ ਕਹਿੰਦੇ ਹੋ ਵੀ ਉਹ ਤਾਂ ਪੈਗ ਲਾਉਂਦਾ ਹੈ। ਜੇ ਕਿਤੇ ਪੈਗ ਲਾ ਕੇ ਉਹਨੇ ਕਿੱਕਲੀ ਕਲੀਰ ਦੀ ਪੱਗ ਸੁਖਬੀਰ ਦੀ ਦੁਬਾਰਾ ਸੁਣਾ ਤਾ ਨਾ ਬੀਬੀ ਬੀਬਾ ਜੀ, ਤੇ ਫਿਰ ਬਹੁਤ ਇਹਦੇ ਜਿਹੜੇ ਹਸ਼ਰ ਨੇ ਨਾ, ਇਹਦੇ ਜਿਹੜੇ ਰਿਜ਼ਲਟ ਨੇ, ਉਹ ਬਹੁਤ ਗਲਤ ਨਿਕਲਣਗੇ। ਇੱਧਰ ਨਾ ਜਾਓ, ਚੰਗੇ ਰਹੋਗੇ। ਪਿੰਡਾਂ ਦੇ ਵਿੱਚ ਜਾਓ, ਹਰੇਕ ਘਰ ਦੇ ਮੂਹਰੇ ਖੜਿਆ ਕਰੋ, ਪੁੱਛਿਆ ਕਰੋ ਵੀ ਤੁਸੀਂ ਪੰਥਕ ਹੋ? ਅਗਲਾ ਕਿਹਾ ਕਰੂ ਹਾਂ ਪੰਥਕ ਹਾਂ। ਫਿਰ ਪੁੱਛਿਆ ਕਰੋ ਤੁਹਾਡੇ ਘਰੇ ਕੋਈ ਚਿੱਟੇ ਨਾਲ ਮਰਿਆ ਤਾਂ ਨਹੀਂ? ਅਗਲਾ ਕਿਹਾ ਕਰੂ ਹਾਂ ਮਰਿਆ। ਫਿਰ ਕਿਹਾ ਕਰੋ ਮੇਰੇ ਭਰਾ ਦੀ ਕਰਤੂਤ ਹੈ, ਇਦਾਂ ਕਿਹਾ ਕਰੋ। ਤੇ ਜੇ ਉੱਥੋਂ ਬਚ ਕੇ ਆ ਗਏ ਤਾਂ ਫਿਰ ਪੋਸਟਾਂ ਪਾਸਟਾਂ ਪਾਈ ਚੱਲਿਓ। ਇਹ ਕਰਤੂਤਾਂ ਨੇ ਤੁਹਾਡੀਆਂ ਜਿਹੜੀਆਂ ਤੁਹਾਨੂੰ ਅੱਗੇ ਆਉਣ ਨਹੀਂ ਦਿੰਦੀਆਂ, ਜਿਹੜੀਆਂ ਕਰਤੂਤਾਂ ਨੇ ਤੁਹਾਡਾ ਬੇੜਾ ਗਰਕ ਕਰਤਾ। ਸੰਭਲ ਜੋ, ਹਲੇ ਵੀ ਕੁਛ ਨਹੀਂ ਹੋਇਆ। ਉਹ ਜਿਵੇਂ ਕਹਿੰਦੇ ਸੀ ਨਾ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਕੁਝ ਨਹੀਂ ਵਿਗੜਿਆ, ਕਹਿੰਦੇ ਹੁੰਦੇ ਨਾ, ਹਲੇ ਵੀ ਕੁਛ ਨਹੀਂ ਹੋਇਆ। ਸੰਭਲ ਜੋ, ਸੰਭਲ ਜੋ, ਬਹੁਤ ਵਾਰੀ ਕਹਿੰਦੇ ਆ ਸੰਭਲ ਜੋ, ਇਹ ਜਿਹੀਆਂ ਕਰਤੂਤਾਂ ਨਾ ਕਰੋ, ਨਾ ਕਰੋ। ਅੱਛਾ, ਉਦੋਂ ਤਾਂ ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ। ਹੁਣ ਜਵਾਬ ਹੈ ਲਾਸਟ ਵਿੱਚ ਇਸ ਗੱਲ ਦਾ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਉਦੋਂ ਤਾਂ ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਸੀ, ਤੇ ਹੁਣ ਮੋਦੀ ਸਾਹਿਬ ਪੈਰੀਂ ਹੱਥ ਲਾਉਂਦੇ ਨੇ ਤੁਹਾਡੇ? ਹੁਣ ਤੁਸੀਂ ਮਿੰਨਤਾਂ ਕੀਤੀਆਂ ਹੋਣੀਆਂ ਨੇ ਵੀ ਗੱਠਜੋੜ ਕਰੋ ਸਾਡੇ ਨਾਲ ਪੰਜਾਬ ਦੇ ਵਿੱਚ। ਹੁਣ ਮੋਦੀ ਸਾਹਿਬ ਕੀ ਕਹਿੰਦੇ ਆ? ਹੁਣ ਤਾਂ ਨਹੀਂ ਪੈਰੀਂ ਹੱਥ ਲਾਉਣਗੇ, ਹੁਣ ਤਾਂ ਕਹਿੰਦੇ ਆ ਇੱਕ ਸੌ ਸਤਾਰਾਂ ਸੀਟਾਂ ਨੇ ਪੰਜਾਬ ਵਿਧਾਨ ਸਭਾ ਦੀਆਂ। ਹੁਣ ਕੀ ਕਹਿਣਗੇ ਉਹ? ਹੁਣ ਕਹਿਣਗੇ ਤੁਹਾਨੂੰ ਬਾਈ ਦੇਵਾਂਗੇ, ਤੁਹਾਨੂੰ ਪੱਚੀ ਦੇਵਾਂਗੇ, ਬਾਕੀ ਸਾਡੀਆਂ ਹੋਣਗੀਆਂ। ਹੁਣ ਤਾਂ ਇਦਾਂ ਕਹਿੰਦੇ ਹੋਣਗੇ। ਹੁਣ ਲਵਾਓ ਪੈਰੀ ਹੱਥ ਅਗਲੇ ਤੋਂ। ਹੁਣ ਤਾਂ ਤੁਹਾਨੂੰ ਚੰਗੀ ਤਰ੍ਹਾਂ ਐ ਜੁੱਤੀਆਂ 'ਚ ਬਹਾਇਆ ਹੋਇਆ। ਸ਼੍ਰੋਮਣੀ ਕਮੇਟੀ ਇਲੈਕਸ਼ਨ ਕਿਉਂ ਨਹੀਂ ਹੋ ਰਹੀ? ਬਸ ਹਿੰਟ ਹੀ ਦੇਣਾ ਇਹ ਤੁਹਾਨੂੰ, ਹੋਰ ਕੁਝ ਕਹਿਣ ਦੀ ਲੋੜ ਨਹੀਂ। ਉਹ ਜਿਹੜੇ ਤੁਹਾਡੇ ਢਾਡੀ ਰਾਗੀ, ਤੁਹਾਡੇ ਚਮਚੇ ਜਥਾ ਜਥੇਦਾਰ, ਉਹ ਆਪ ਹੀ ਬੋਲੀ ਜਾਣਗੇ। ਬਸ ਇੰਨਾ ਕਮੈਂਟ ਕੀਤਾ ਹੀ ਵਾਧੂ ਹੈ ਵੀ ਇਲੈਕਸ਼ਨ ਸ਼੍ਰੋਮਣੀ ਕਮੇਟੀ ਦੀ ਕਿਉਂ ਨਹੀਂ ਹੋ ਰਹੀ। ਡਾਂਗੋ ਡਾਂਗੀ, ਛਿੱਤਰੋ ਛਿੱਤਰੀ ਹੋਈ ਚੱਲਿਓ ਤੇ ਮੈਨੂੰ ਗਾਲਾਂ ਗੂਲਾਂ ਕਢਾ ਦੇ ਜਿਹੜੀਆਂ ਕਢਾਉਣੀਆਂ ਨੇ, ਤੁਹਾਡਾ ਹੀ ਤੁਹਾਡੀਆਂ ਕਰਤੂਤਾਂ ਹੀ ਨੇ। ਚਲੋ ਬਹੁਤ ਹੈ ਬੀਬਾ ਜੀ, ਥੋੜੀ ਬਹੁਤੀ ਸ਼ਰਮ ਕਰ ਲਓ, ਤੁਸੀਂ ਲੇਡੀਜ਼ ਹੋ, ਇਹ ਸ਼ਬਦ ਤੁਹਾਡੇ ਲਈ ਜੇ ਮੈਂ ਵਰਤਾਂ ਚੰਗੇ ਨਹੀਂ ਲੱਗਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।